ਮਾਤਾ ਦੇ ਕੋਲ ਇਹਨੂੰ ਵੀ ਦਫਤਰ ਵਿੱਚ ਬੁੜੀ ਕਰੀ ਤੇ ਕੰਮ ਨਹੀਂ ਮਾਣਿਦਾ ਹਾਲ ਮਾਰਦਾ ਕੰਮ ਕਰਦਾ ਇਹ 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 ਮੈਂ ਛੋਟੀਆਂ ਛੜੀਆਂ ਬੰਦਾ ਛੋਟੀਆਂ ਛੜੀਆਂ ਚੜ੍ਹੇ ਕੰਮ ਤੇ ਹੀ ਇਹ ਤਾਂ ਬੜਾ ਬੜਾ ਮਿਹਨਤੀ ਬੰਦਾ ਹੈ ਇਹਦਾ ਬੰਦਾ ਛਾ ਵੀ ਨਹੀਂ ਹੋ ਜਾਗਾ ਨੋ ਮਜ਼ਦੂਰ ਬੜਾ ਚਲਾਦਾ ਆ ਜਾ ਇੱਧਰ ਆ ਉਹ ਤੇਰੀ ਮਾਤੋਂ ਨੇ ਲੈ ਆਂ ਦਿੱਦੀ ਉਦਾਂ ਦੀ ਜੇ ਰੋਂਦੀਆਂ ਈ ਤੂੰ ਕਿਉਂ ਨਾ ਪਿਆ ਮੈਂ ਕਿਹੜੇ ਵੜਨ ਦੇਣਾ ਕਿਸੇ ਕੁਵਾਂ ਨਹੀਂ ਦੇਣਾ ਡਰਦਿਆ ਡਰਦਿਆ ਮੈਂ ਬਾਹਰ ਸਿਗਰਟ ਫੇਰੀ ਤੈਨਾਂ ਕਹਾਂ ਵੱਡੇ ਇੱਠਾ ਦਾ ਬਾਹਰ ਮੇਰਾ ਨੂਰ ਮੇਰਾ ਪ੍ਰਿੰਟ ਕਰਦੀ ਨਾ ਦੁਖੀ ਨਹੀਂ ਲੜਦਾ ਨਹੀਂ ਝਗੜਦਾ ਹੀ ਉਹਦੇ ਨਾਲ ਦੀ ਲੈ ਲੋਣ ਲਾ ਪੜੇ ਸੀ ਕਿ ਕਹਿ ਪੂਏ ਝੁੱਕੇ ਦੇ ਹੀ ਤੇ ਮੇਰੇ ਭਰਾ ਨੂੰ ਕਹਿੰਦੀ ਮੈਂ ਨਹੀਂ ਤੇਰੇ ਕੋ ਰਹਿਣਾ ਨੂੰਣਾ ਮੇਰਾ ਭਰਾ ਕਹਿੰਦਾ ਨਹੀਂ ਮੈਂ ਨਹੀਂ ਤੈਨੂੰ ਰੱਖਦੇ ਰੱਖਣਾ ਤੇ ਉਹਦਾ ਲੜਾਈ ਝਗੜਾ ਉਹ ਇੱਦਾਂ ਹੀ ਆਪਣੇ ਆਪ ਨੂੰ ਉਹ ਗੱਡੀ ਥੱਲੇ ਦੇ ਲਿਆ ਕਿੰਨੇ ਬੱਚੇ ਅਰੇ ਸੱਤ ਬੱਚੇ ਨੇ ਭਾਈ ਦੋ ਕੁੜੀਆਂ ਇੱਕ ਮੁੰਡਾ ਵਾ ਫਿਲਮ ਬਾਰਵੀਂ ਜੇ ਤੋ ਬਈ ਵੇਕੇ ਇਹਦਾ ਆਈਗਾ ਦਵਾਈ ਤਾਂ ਬਾਦੋਈ ਨਾਨੀ ਦੇਕੇ ਨਾਲ ਇੰਸਟਾਗ੍ਰਾਮ ਤੇ ਗੱਲਾਂ ਗੁੱਲਾਂ ਕਰਦੀ ਰਹੀ ਹੈਗੀ ਤੇ ਉਹਦੀ ਕੁੜੀ ਨੂੰ ਪਤਾ ਲੱਗਾ ਤੇ ਕੁੜੀ ਨੇ ਆਪਣੇ ਪਿਓ ਨੂੰ ਦੱਸ ਦਿੱਤਾ ਕਿ ਮੰਮੀ ਐ ਕੰਮ ਚ ਪੈ ਗਈ ਦੀ ਕਿ ਸਾਨੂੰ ਰੋਟੀ ਵੀ ਨਹੀਂ ਦਿੰਦੀ ਬਣਾ ਕੇ ਅੱਲ ਵੱਡੀ ਕੁੜੀ 15 ਸਾਲ ਦੀ ਤੇ ਛੋਟੀ 13 ਸਾਲ ਦੀ ਬੰਡਾ ਤੇ 7 ਸਾਲ ਦੇ ਜੇ ਜੇ ਦੀ ਉਮਰ ਕਿੰਨੀ ਸੀ ਇਹਦੇ ਉਮਰ ਸੱਤ ਸਾਲ ਦੀ ਸੀ ਕੀ ਨਾਮ ਕੀ ਇਹਦਾ ਨਾਂ ਬੰਟੀ ਤੇ ਜਨਾਨੀ ਭਰਾ ਰੋਗੀ ਤੇ ਆਪਦੀ ਮਾਂ ਨਾਲ ਲੜੀਦੀ ਰੇ ਮਾਂ ਨੇ ਵੀ ਘਰ ਪਟਾਇਆ ਨਾ ਹਾਂ ਜੀ ਜੀ ਕਿ ਆਉਗੀ ਜਨਾਨੀ ਨੂੰ ਪੜਾਉ ਉਹ ਵੀ ਬੱਚੇ ਦਾ ਮਸਲਾ ਅਲੱਗ ਦਾ ਹੋਵੇਗਾ ਮੇਰਾ ਦੇ ਹੋਰ ਨਹੀਂ ਛੋਟਾ ਮੇਰਾ ਬੰਦਾ ਛੋਟਾ ਆਵਾਜ਼ੋਂ ਇਹ ਜਨਾਨੀ ਨੇ ਬਹੁਤ ਕਰਜਾ ਚੁੱਕਿਆ ਤੇ ਆਣ ਕੇ ਘੋਟਾ ਵੇਚ ਕੇ ਅਦਾ ਕਰਜਾ ਲਾਇਆ ਵਾ ਅੱਦਾ ਦੇ ਪਿਆਰਾ ਕਹਿੰਦਾ ਕੋਈ ਨਹੀਂ ਮੈਂ ਕੋਲੀਆਂ ਤੇ ਜਾਵਾਂ ਕਰਾਂਗਾ ਮੈਂ ਲਾਲ ਆਣਾ ਮਾਦਾ ਮੈਂ ਚੰਗਾ ਪਤਾ ਨਹੀਂ ਇਹਨਾਂ ਦੋ ਤਿੰਨ ਵਾਰੀ ਗੱਡੀ ਥੱਲੇ ਵੈਨੇ ਕਰਦੀ ਗੱਡੀ ਥੱਲੇ ਆ ਜਾ ਤਾਂ ਕੁਛ ਨਾ ਤੁਰ ਜਾਂਦਾ ਰਿਆ ਉਹਨੂੰ ਦੋ ਤਿੰਨ ਬੁੱਡੀਆਂ ਨੇ ਢਾ ਲਿਆ ਬੱਚਾ ਘਰ ਥਰ ਜਾਵਾਰਾ ਕੋਈ ਨਹੀਂ ਜਾਣਾ ਗਰਦਾਸ ਪੋਰੀ ਜਾਂਦਾ ਰਿਆ ਗੱਡੀ ਥੱਲੇ ਹੋਣ ਰਾਤ ਦੀ ਬੇ ਤੁਰ ਗਿਆ 8 10 10 ਵਾਰੀ ਗਈ ਹੈ ਇਹ ਜਾਂਦਾ ਰਿਆ ਸਿਰੇ ਤੇ ਲੈ ਆਉਂਦਾ ਰਿਆ ਮੈਂ ਚੱਲ ਬੱਚਾ ਪੁੱਤ ਬੱਸ ਤੂੰ ਮੈਂ ਘਰ ਜਾਨੀ ਆ ਉਧਰ ਵੱਡੇ ਵਾਲੇ ਮੈਂ ਨਹੀਂ ਕੋ ਮਾੜੀ ਚੰਗੀ ਕਰਨੀ ਪਿਆਰ ਤੂੰ ਬੱਚਾ ਵਸ ਤੇਰੇ ਬੱਚੇ ਨੇ ਬੱਚੇ ਕਿੱਧਰ ਜਾਣਗੇ ਅੱਜ ਮੈਂ ਕੀ ਕਰਾਂ ਮੈਂ ਮੇਰੇ ਨਾਲ ਗਲੀ ਤੇ ਆ ਮੈਂ ਡਰਦੀ ਮੈਨੂੰ ਨਹੀਂ ਪਤਾ ਕੁਵਾਲੀਆਂ ਦੇ ਗਿਆ ਸਾਰੇ ਰਾਤ ਨਿਕਲ ਗਿਆ ਇੱਥੇ ਮੇਰਾ ਪਾਰ ਹਰ ਮੂ ਨਹੀਂ ਹਵਾ ਚਾ ਦੋ ਰੱਖੇ ਨੇ ਮੇਰੇ ਅਬ ਬੱਚਾ ਮੈਂ ਕਰਦੇ ਹੁਣ ਹਾਂਜੀ ਕੀ ਮੰਨ ਕਰਦੇ ਹੋ ਮੈਂ ਕਹਿੰਦੀ ਵੀ ਉਹ ਜਿਹੜੀ ਨੇ ਰਕੀਦੇ ਜਨਾ ਉਹਨੂੰ ਮੈਂ ਕੁਜ ਕਰਵਾਣਾ ਚਾਹਨੀ ਹਾਂ ਮੇਰਾ ਬੱਚਾ ਤੇ ਹੋਣਾ ਨਹੀਂ ਔਰ ਇਹ ਮੈਂ ਵਾਲ ਖਵਾ ਲੈਣੇ ਹੁਣ ਮੈਂ ਇੱਕ ਵਾਰੀ ਹੋਰੀ ਮੈਂ ਗੁੱਤ ਖਵਾਣੀ ਹਾਂ ਦੁਆ ਮਾਵਾ ਤੇ ਆ ਦੀ ਤੁਹਾਨੂੰ ਪਤਾ ਲੱਗਾ ਕੋਈ 6 ਵਜੇ ਨਾ ਮੈਂ ਮੁੱਕ ਕੇ ਤੇ ਗਿਆ ਮੌਕੇ ਤੇ ਇਹ ਬਟਾਲੇ ਤੋਂ ਛੀਨੇ ਵਾਲੀ ਸਾਈਡ ਨੂੰ ਆ ਇੱਕ ਅਨਨੌਮ ਗੱਡੀ ਦੇ ਨਾਲ ਜਿਹੜਾ ਪਤਾ ਲੱਗਾ ਵੀ ਫੈਦਲ ਜਿਹੜਾ ਜਾ ਰਿਹਾ ਸੀਗਾ ਲਾਈਨਾਂ ਕਰਾਸ ਕਰਨ ਗਿਆ ਸੀਗਾ ਤੇ ਪਿੱਛੇ ਕਿਤੇ ਕਰਦਾ ਜਿਹੜੀ ਉਹ ਗੱਡੀ ਆ ਗਈ ਤੇ ਗੱਡੀ ਦੇ ਵਿੱਚ ਹੀ ਥੱਲੇ ਆ ਗਿਆ ਜਿਹੜਾ ਛਾਣ ਆਸ਼ਾਨ ਹੋ ਗਈ ਇਹਦੀ ਬੰਟੀ ਪੁੱਤਰ ਕਰਤਾਰ ਚੰਦ ਵਾਸੀ ਗਾਂਧੀ ਕੈਂਪ ਨਗਰ ਬਟਾਲਾ ਵਾਰਡ ਨੰਬਰ 8 ਜਿਲ੍ਹਾ ਗੁਰਦਾਸਪੁਰ ਇਹ ਅਨਨੌਨ ਕੱਟੀ ਦੇ ਨਾਲ ਹੀ ਆ ਸਾਨੂੰ ਤੇ 6 ਵਜੇ ਪਤਾ ਲੱਗਾ ਹੋ ਸਕਦਾ 5 ਵਜੇ ਤੋਂ ਬਾਅਦ ਦੀ ਗੱਲ ਆ ਇਹ 5 ਵਜੇ ਤੋਂ ਬਾਅਦ ਦੀ ਆ ਹੋਈ ਹੈ ਉਮਰ ਕੋਈ ਨਹੀਂ ਮਰੀ ਇਹਦੀ ਉਮਰ ਕਰੀਬ ਹੈਗੀ ਆ 35 ਕੇ ਸਾਲ ਦੀ ਘਰ ਨਾਲ ਨੂੰ ਪਤਾ ਨਹੀਂ ਆ ਤੇ ਨਹੀਂ ਅਜੇ ਪਤਾ ਲੱਗਾ ਕੋਈ ਗੱਲ ਜੇ ਕੋਈ ਸਾਹਮਣੇ ਆਈ ਤੇ ਫਿਰ ਉੱਥੇ ਹੀ ਕਾਰ ਵੀ ਹੁਣ ਚੱਲ ਜਾਂਦੀ ਜੀ ਜੂਜੇ ਕੋਈ ਕਾਰ ਦਾ ਪਤਾ ਲੱਗਾ ਤੇ ਬਾਅਦ ਇਹ ਹਾਲ ਤੇ 194 ਬੀ ਐਨ ਐਸ ਅੱਤੀ ਕਾਰ ਵੀ ਹੁਣ ਚੱਲ ਜਾਂਦੀ ਆ ਜੀ ਇਹ ਪਤਾ ਲੱਗਾ ਵੀ ਆਪਣੇ ਘਰਦਿਆਂ ਤੋਂ ਜਿਹੜਾ ਮਾਤਾ ਪਿਤਾ ਤੋਂ ਤੇ ਭਰਾਵਾਂ ਨਾਲੋਂ ਅਲੱਗ ਹੀ ਰਹਿੰਦਾ ਤੇ ਬਾਹਰ ਅੰਦਰ ਵੀ ਜਾ ਆਵਾ ਕਰਜਾ-ਕੁਰਜਾ ਵੀ ਬਥੇਰਾ ਇਹਦੇ ਸਿਰ ਤੇ ਲੱਗਾ ਪਤਾ ਤੇਰੇ ਘਰ ਦੇ ਉਹਦੇ ਕਹਿਣ ਮੁਤਾਬਕ ਪਰ ਬਾਕੀ ਜੇ ਬਾਅਦ ਚ ਕੋਈ ਪਤਾ ਲੱਗੂਗਾ ਹੂੰ ਤੇ ਕੋਈ ਉਹ ਆਰੇ ਤਰੇ ਉਹਦੀ ਮਾਤਾ ਆਈ ਆ ਉਹਦਾ ਵੱਡਾ ਭਰਾ ਆ ਤੇ ਉਹਨਾਂ ਨੇ ਬਿਆਨ ਲਕਾਏ ਸਾਨੂੰ ਤੇ ਉਹਨਾਂ ਬਿਆਨਾਂ ਤੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ